ਕੌਡੀ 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 ਕੌਡੀ।
ਵਾਲੀ ਨੌਜਵਾਨ ਯਾਰੋ ਚਾਵੇਜ਼, ਇਹ ਹੈ ਨੌਜਵਾਨ ਮੈਕਸੀਕਨ ਮੂਲ ਦਾ, ਪਰ ਮਾਣਕੀ ਵਾਲਾ ਗੋਪੀ, ਆਹ ਮਾਣਕੀ ਵਾਲਾ ਗੋਪੀ ਸਿਰਾ ਲਾਉਂਦਾ ਹੈ, ਸਿਰਾ ਲਾਉਂਦਾ ਹੈ।
ਗੋਪੀ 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 ਖੇਡ ਮੈਦਾਨ ਦੇ ਵਿੱਚ।
ਬਾਈ ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਮਾਣਕੀ ਪਿੰਡ ਵਾਲਾ ਗੋਪੀ ਐਨ ਜੱਫਾ ਲਾ ਕੇ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰ ਗਿਆ ਬਾਈ, ਤਾੜੀਆਂ ਜ਼ੋਰਦਾਰ ਮਾਰ ਦਿਓ।
ਅਗਲੀ ਕਬੱਡੀ ਵਾਹ ਉਹ ਗੋਪੀ ਸਿੰਘ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਮੈਦਾਨ ਦੇ ਵਿੱਚ ਸ਼ੌਂਸਪੁਰੀਆ ਦੱਲੀ ਖੁਸ਼ੀ ਨਾਲ ਟੱਕਰ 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 ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ
ਦੁੱਗਾ ਵਾਲਾ ਜੱਟ ਬੱਲੀਏ, ਆਹ ਖੇਡਦਾ ਫੁੱਲ ਦਲੇਰੀ ਨਾਲ, ਦੁੱਗਾ ਵਾਲਾ ਜੱਟ ਬੱਲੀਏ। ਇਹ ਸ਼ਬਦ ਕਹਿੰਦੇ ਮੱਖਣ ਅਲੀ ਨੇ ਲਿਖਿਆ ਹੈ, ਗੱਲ ਟਿਕਾਣੇ ਲਾਈ।
ਲਓ ਮਨਾਂ ਦੇ ਵਿੱਚ ਕਬੱਡੀ ਪਾ ਰਿਹਾ ਰਾਜ ਸੰਧੂ ਸਾਡਾ ਵੀਰ, ਵੱਡੇ ਮਾਨ ਸਨਮਾਨ ਪੁੱਜਦੇ ਕਰਦਾ ਹੈ।
ਦੋਨੋਂ ਟੀਮਾਂ ਦੇ ਇੱਕ ਇੱਕ ਪ੍ਰਬੰਧਕ ਸਾਡੇ ਕੋਲ ਆ ਜਾਓ। ਸੰਦੀਪ ਧਾਰੀਵਾਲ ਵੱਲੋਂ ਵੀ ਇਹ ਜੱਫੇ ਤੇ ਖੁਸ਼ ਹੋ ਕੇ ਸੌ ਡਾਲਰ ਦਿੱਤੇ ਗਏ ਆ, ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਊਂਡ ਵਾਲੇ ਵੀਰ
ਰੇਸ਼ਮ ਸਿੰਘ, ਦਿਦਾਰ ਸਿੰਘ ਜੀ ਧਨੋਆ, ਬੱਬੂ ਖੜਾ ਰੇਂਦੀ ਖੜਾ ਤੇ ਬਿੱਟੂ ਖੜੜਾ ਦਾ ਵੱਡਾ ਧੰਨਵਾਦ। ਲਵਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇਸ ਸਮੇਂ ਨੌਜਵਾਨ ਗੱਭਰੂ ਜੈਰੋ ਚਵੇੜ ਮਾਨਕੀ ਵਾਲੇ ਗੋਪੀ ਦੀ ਟੱਕਰ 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 ਤੇ ਪੁਆਇੰਟ।
ਆ ਬਾਹ ਚੋਬਰਾ, ਬਾਹ ਚੋਬਰਾ, ਬਾਹ ਚੋਬਰਾ, ਉਹ ਹੋ ਗਈ ਬੱਲੇ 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 ਬੱਲੇ। ਆ ਕਬੱਡੀ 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 ਕਬੱਡੀ। ਵੱਟ ਤੇ ਨਾ ਪਾਉਂਦੀ ਕਦੇ ਲਾਲਣਾ, ਪੈਂਦਾ ਗਰਾਂਡਾ ਚ ਹੱਡਾਂ ਨੂੰ ਬਾਲਣਾ, ਰੋਬ ਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰ। ਅੱਜ ਦੇ ਕੱਪ ਲਈ ਗੁਰਵਿੰਦਰ ਸੰਧੂ ਸ਼ੀਸ਼ੂ ਵੱਲੋਂ ਵਧਾਈਆਂ ਦੇ ਰਹੇ ਹੈ। ਪੰਜ ਅਕਤੂਬਰ ਫਿਲਾਡਲਫੀਆ ਦੇ ਵੱਡੇ ਕਬੱਡੀ ਕੱਪ ਦੀ ਹੈ। ਲਖਵੀਰ ਕਾਕੇ ਘੜਾਣੀ ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਆਹ ਦੁੱਗਾ ਵਾਲਾ ਖੁਸ਼ੀ ਰੋਕਣ ਦਾ ਯਤਨ ਕਰਦਾ ਹੈ, ਜ਼ੋਰ ਲੱਗਿਆ ਹੋਇਆ ਦੋਨੋਂ ਖਿਡਾਰੀਆਂ ਦੇ ਦਰਮਿਆਨ। ਬਾਹ ਦੁੱਗਾ ਵਾਲਿਆ, ਬਾਹ ਦੁੱਗਾ ਵਾਲਿਆ, ਬਾਹ ਦੁੱਗਾ ਵਾਲਿਆ, ਪਰ ਦੱਲੀ ਵੀ ਸਿਰੇ ਦਾ, ਸਿਰੇ ਦਾ ਨਵਾਂ ਮੁੰਡਾ, ਆਹ ਨਵਾਂ ਮੁੰਡਾ, ਨਵਾਂ ਮੁੰਡਾ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ।
ਸਰਜੀਤ ਬਾਈ, ਜਿਹਨੇ ਦੁੱਲੇ ਦੀਆਂ ਕਬੱਡੀਆਂ ਦੇ ਪੈਸੇ ਲਾਏ ਆ, ਉਹ ਵੀਰ ਪੈਸੇ
ਦੇ ਵਿੱਚ ਵੱਡਾ ਕਬੱਡੀ ਕੱਪ ਹੈ। ਰਾਜੂ ਨਗਰ ਤੇ ਜਾਂਟੇ ਨਗਰ ਉਹਨਾਂ ਵੱਲੋਂ ਵੱਡੇ ਕਬੱਡੀ ਕੱਪ ਲਈ ਬੇਨਤੀ ਹੈ। ਪੰਜ ਅਕਤੂਬਰ ਫਿਲਾਡਲਫੀਆ। ਆਏ ਯਾਰੋ ਚਾਵੇਜ਼ ਤੇ ਯਾਦ ਕੋਟਲੀ ਗਾਜਰਾਂ ਵਾਲਾ, ਆ ਯਾਦ ਕੋਟਲੀ ਵਾਲਾ ਫੜਿਆ ਹੋਇਆ ਐਨ ਗਿੱਟਾ, ਲੱਗਿਆ ਹੋਇਆ ਜ਼ੋਰ। ਆ ਬੱਲੇ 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 ਬੱਲੇ। ਆ ਕਬੱਡੀ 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 ਕਬੱਡੀ।
ਏ ਏ ਏ ਏ ਏ ਏ ਏ ਏ ਏ ਕਿ ਲਾਲਾ ਲਾਲਾ ਹੋ ਗਈ, ਸਾਰਾ ਗਿਆ ਹਲ ਸੀ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮਲ ਸੀ।
ਸਿਰਾ ਸਿਰਾ ਸਿਰਾ।
ਬਿੱਲਾ ਸੰਧੂ ਡਾਲਾ ਭੱਟ।
ਜੀ ਸਾਡੇ ਵੀਰ ਅਮਰਜੀਤ ਢੀਂਡਸੇ ਨੇ ਵੀ ਹਰ ਇੱਕ ਜੱਫੇ ਤੇ ਜਿਹੜਾ ਸੌ ਸੌ ਡਾਲਰ ਐਲਾਨ ਕੀਤਾ ਹੋਇਆ ਹੈ। ਅਮਰਜੀਤ ਢੀਂਡਸਾ ਤੇ ਲਖਵੀਰ ਢੀਂਡਸਾ, ਉਹਨਾਂ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਵੱਲੋਂ ਸੌ ਸੌ ਡਾਲਰ ਹੈ। ਉਧਰ ਭੰਗੂ ਸਾਹਿਬ ਉਹਨਾਂ ਵੱਲੋਂ ਦੋ ਦੋ ਸੌ ਡਾਲਰ। ਇਹ ਹੈ ਦੀਪਕ ਕਾਸ਼ੀਪੁਰੀਆ। ਆ ਦੁੱਗਾ ਵਾਲਾ ਖੁਸ਼ੀ ਐ ਰੋਕਣ ਦਾ ਯਤਨ ਕਰਦਾ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਹਮ ਸਿੰਘਾਂ ਤੋਂ ਫੜ ਕੇ ਜਦ ਲੋਹਾ ਕੱਢਦਾ ਲੋਹੇ ਨੂੰ। ਆ ਬੱਲੇ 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 ਭਾਈ, ਤਾੜੀਆਂ ਜ਼ੋਰਦਾਰ, ਤਾੜੀਆਂ ਜ਼ੋਰਦਾਰ ਮਾਰ ਦਿਓ।
ਇੰਦਰਜੀਤ ਕਲਸੀ ਵਾਲਿਆਂ ਦਾ।
ਸੌ ਡਾਲਰ ਬੱਗੇ ਪਿੰਡ ਵਾਲੇ ਦੁੱਲੇ ਲਈ ਇਹ ਰਣੋਸ਼ਨ ਲੈਣ ਦੇ ਧੀਰਾ ਸੰਧੂ ਤੇ ਸ਼ਿੰਦਾ ਸੰਧੂ ਟੰਟੋ ਵਾਲੇ।
ਤੇ ਟੌਪ ਵਾਲੇ ਸਾਡੇ ਵੀਰ ਇਹਨਾਂ ਵੱਲੋਂ ਦਿੱਤਾ ਜਾ ਰਿਹਾ, ਧੰਨਵਾਦ ਹੈ। ਉਧਰ ਅਮਰੀਕ ਟਵਾਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਸਾਡਾ ਯਾਰ, ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ।
ਰੇ ਰੇਡ ਦੇਖਣੇ ਵੀ ਤੇਰੇ ਪਾਸੇ ਕਮਾਲ ਹੋਈ ਪਈ ਹੁਣ। ਸ਼ੀਲੂ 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 ਸ਼ੀਲੂ, ਆ ਚੱਪਾ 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 ਚੱਪਾ, ਚਰਖਾ ਚਰਖਾ, ਆ ਤਾੜੀਆਂ ਮਾਰ ਦੋ ਸ਼ੀਲੂ ਵਾਸਤੇ, ਤਾੜੀਆਂ ਮਾਰ ਦੋ ਜ਼ੋਰਦਾਰ।
ਦੋ ਸੌ
ਦੋ ਸੌ ਨਾਲ ਲੱਖਾਂ ਢੀਂਡਸਾ ਅਮਰ ਸਾਰੇ ਭਰਾ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ ਪਾਉਣ ਲਈ ਵਧਾ ਹੋਇਆ। ਟੱਕਰ ਸ਼ੀਲੂ, ਟੱਕਰ ਟੱਕਰ ਟੱਕਰ, ਸ਼ੀਲੂ ਦੀ ਟੱਕਰ, ਬੰਨੀ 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 ਤੇ ਕਰਦਾ ਮਾਨ ਪੰਜਾਬ ਹਰਿਆਣਾ। ਜਾਫੀ ਅੱਜ ਕੱਲ ਦਾ ਜੁਰਮਾਨਾ, ਰੇਡਰ ਫੜ ਫੜ ਕੀਲੂਗਾ ਜੱਫਾ ਦੇਖਣ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।